Punjab ਦੇ ਲੁਧਿਆਣਾ 'ਚ ਐਤਵਾਰ ਦੀ ਸਵੇਰ ਨੂੰ ਵੱਡਾ ਹਾਦਸਾ ਵਾਪਰ ਗਿਆ। ਦਰਅਸਲ ਲੁਧਿਆਣਾ ਦੇ ਗਿਆਸਪੁਰਾ ਰਿਹਾਇਸ਼ੀ ਇਲਾਕੇ ਦੇ ਵਿੱਚ ਐਤਵਾਰ ਨੂੰ ਇੱਕ ਫੈਕਟਰੀ ਤੋਂ ਜ਼ਹਿਰੀਲੀ ਗੈਸ ਲੀਕ ਹੋਣ ਦੇ ਕਾਰਨ ਘੱਟੋ-ਘੱਟ 9 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਬਿਮਾਰ ਹੋ ਗਏ ਸਨ, ਜਿਨ੍ਹਾਂ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਸੂਚਨਾ ਮਿਲਣ ਮਗਰੋਂ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ ਤੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਖੜੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇੱਕ ਕਰਿਆਨਾ ਸਟੋਰ ਕੋਲ ਇਹ ਗੈਸ ਲੀਕ ਹੋਈ ਹੈ ਤੇ ਕੁੱਲ ਮਿਲਾ ਕੇ ਹੁਣ ਤੱਕ 11 ਲੋਕਾਂ ਦੀ ਮੌਤ ਅਤੇ 4 ਜੇਰੇ ਇਲਾਜ ਨੇ, ਜਿਨ੍ਹਾਂ ਵਿੱਚੋਂ 5 ਔਰਤਾਂ, 6 ਪੁਰਸ਼ ਤੇ 2 ਬੱਚੇ, ਇੱਕ 10 ਸਾਲ ਤੇ ਇੱਕ 13 ਸਾਲ ਦਾ ਸ਼ਾਮਿਲ ਹੈ। ਇਸ ਮੌਕੇ ਅਧਿਕਾਰੀ ਨੇ ਦੱਸਿਆ ਕਿ 200 ਤੋਂ 300 ਮੀਟਰ ਇਲਾਕਾ ਖਾਲੀ ਕਰਵਾਇਆ ਗਿਆ ਤੇ ਮੌਕੇ ਤੇ NDRF ਦੀ ਟੀਮ ਸੱਦੀ ਗਈ ਹੈ ਤੇ ਇਸ ਦੇ ਨਾਲ ਹੀ ਡਾਕਟਰਾਂ ਦੀ ਟੀਮ ਵੀ ਸੱਦੀ ਗਈ ਹੈ ਅਤੇ ਫੌਰੀ ਤੌਰ ਤੇ ਇਹ ਸਪਸ਼ਟ ਨਹੀਂ ਹੋਇਆ ਕਿ ਗੈਸ ਕਿੱਥੋਂ ਲੀਕ ਹੋ ਰਹੀ ਹੈ ਅਤੇ ਕਿਹੜੀ ਗੈਸ ਹੈ। ਉੱਥੇ ਹੀ ਇਸ ਘਟਨਾ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਟਵੀਟ ਕਰਕੇ ਦੁੱਖ ਪ੍ਰਗਟਾਇਆ। ਮੁੱਖ ਮੰਤਰੀ ਨੇ ਟਵੀਟ ਕਰਦੇ ਹੋਏ ਲਿਖਿਆ ਕਿ ਲੁਧਿਆਣਾ ਦਾ ਗਿਆਸਪੁਰਾ ਇਲਾਕੇ ਦੇ ਵਿੱਚ ਫੈਕਟਰੀ ਦੀ ਗੈਸ ਲੀਕ ਦੀ ਘਟਨਾ ਬੇਹੱਦ ਦੁਖਦਾਈ ਹੈ ਅਤੇ ਪੁਲਿਸ ਪ੍ਰਸ਼ਾਸਨ ਤੇ NDRF ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ ਤੇ ਹਰ ਸੰਭਵ ਮਦਦ ਪਹੁੰਚਾਈ ਜਾ ਰਹੀ ਹੈ ਅਤੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਵੀ ਪੀੜਤਾਂ ਨੂੰ ਮਿਲਣ ਪਹੁੰਚੇ ਨੇ।
ਗਿਆਸਪੁਰਾ ਏਰੀਆ, ਸੂਆ ਰੋਡ ਹੈਗੀ, ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਗੈਸ ਲੀਕ ਹੋਈ ਹੈ। ਤੋਂ ਇਮੀਡੀਏਟਲੀ ਅਸੀਂ ਮੌਕੇ ਨੂੰ ਆ ਕੇ ਹੁਣ ਇੱਥੇ ਜਿਹੜਾ ਏਰੀਆ ਇਹ ਸੀਲ ਕਰ ਲਿਆ। NDRF ਦੀ ਟੀਮ ਆ ਰਹੀ ਹੈ ਤੇ ਹੁਣ ਅੱਗੇ ਅਸੀਂ ਕਰ ਰਹੇ ਹਾਂ ਪ੍ਰੋਸੈਸ।
ਜਸਟ ਸਰ, ਕਿੰਨੇ ਕੁ ਲੋਕ ਇੰਜਰਡ ਹੋਏ ਨੇ?
ਹਾਲੇ ਸਾਨੂੰ ਜੋ ਲੱਗਦਾ ਕਿ 5-6 ਜਿਹੜੇ ਹੈਗੇ ਨੇ ਲੋਕਾਂ ਦੀ ਡੈਥ ਹੋ ਚੁੱਕੀ ਹੈ, ਅਸੀਂ ਹਸਪੀਟਲ ਸ਼ਿਫਟ ਕਰਾਇਆ ਤੇ 5-6 ਬੇਹੋਸ਼ ਹੋਏ ਨੇ, ਉਹਨਾਂ ਨੂੰ ਵੀ ਅਸੀਂ ਹਸਪੀਟਲ ਸ਼ਿਫਟ ਕਰਾ ਦਿੱਤਾ।
ਜੀ ਠੀਕ ਹੈ, ਤੇ ਕੁਝ ਪਤਾ ਲੱਗ ਸਕਿਆ ਸਰ ਕਿ ਕਿਹੜੀ ਗੈਸ ਆ ਕਿ?
ਨਹੀਂ, ਹਾਲੇ ਕੁਛ।
कितने बजे इन्फॉर्मेशन मिली थी आपको, क्या है पूरी टीम आई है?
इंफॉर्मेशन अभी हमको हमारे हिसाब हैं, उनको पूरा पता है जो आगे आए हैं।
क्या इन्फॉर्मेशन है आपके पास?
हमको यही इन्फॉर्मेशन मिला कि लुधियाना में कहीं जो लोकेशन मिला है कि गैस लीकेज हो गई है और वहाँ पर कुछ कैजुअलिटी वगैरह हुई है, तो अभी हम आकर के यहाँ पर कार्रवाई करेंगे यहाँ।
अभी किस तरह की कार्रवाई आप करने जा रहे हो? कि
हम सबसे पहले मेरी टीम आएगी, हम स्टेजिंग एरिया करेंगे, उसके बाद यहाँ पर चेक करेंगे आले से किस गैस कौन सी लीकेज हुई है, उसके बाद हम अगली कार्रवाई करेंगे।
ये कैजुअलिटी पता चला कितनी कैजुअलिटी कुछ अभी?
अभी तक तो बताया था 6 जैसे बताया था, लेकिन अभी ये नहीं मालूम है कितना है क्या है।
अंदाजा लग पाया कि कौन सी गैस है? अभी आप खड़े हो जहाँ पे स्मेल आ रहा है।
अभी चेक करेंगे, हमारे पास है, आले हैं, उसको और
ਬੜੀ ਪਹਿਲੀ ਗੱਲ ਤਾਂ ਬੜੀ ਮੰਦਭਾਗੀ ਘਟਨਾ ਹੋਈ ਹੈ ਜਿੱਥੇ ਪਰਿਵਾਰਾਂ ਦਾ ਨੁਕਸਾਨ ਹੋਇਆ ਤੇ ਇਹ ਗਿਆਸਪੁਰਾ 33 ਫੁੱਟਾ ਰੋਡ ਹੈ, ਕਰਿਆਨਾ ਸਟੋਰ ਦੇ ਉੱਤੇ ਘਟਨਾ ਹੋਈ ਹੈ, ਕਮਲ ਕਰਿਆਨਾ ਸਟੋਰ। ਇਹਦੇ ਨਾਲ ਡਾਕਟਰ ਆਰਤੀ ਆ, ਤਿੰਨ ਚਾਰ ਫੈਮਲੀਜ਼ ਹੈਗੀਆਂ ਜਿਨ੍ਹਾਂ ਦੀ ਜਿਹੜੇ ਪੂਰੇ ਪਰਿਵਾਰ ਦੇ ਮੈਂਬਰ ਮਤਲਬ ਨੁਕਸਾਨ ਹੋ ਗਿਆ ਜਿਨ੍ਹਾਂ ਦਾ, ਤੇ ਬੜਾ ਮੰਦਭਾਗਾ ਹੈ।
ਕਿੰਨੇ ਲੋਕਾਂ ਦੀ ਡੈਥ ਹੋਈ ਹੈ ਮੈਮ?
ਮੁਲਾਜ਼ਮਾਂ ਦੇ ਦੱਸਣ ਦੇ ਮੁਤਾਬਕ 10 ਤੋਂ 12, ਬਾਕੀ ਹਸਪੀਟਲ ਡੈੱਡ ਬੋਡੀ ਭੇਜੀਆਂ ਹੋਈਆਂ ਤੇ ਕਨਫਰਮ ਹੋ ਜਾਏਗਾ ਕਿੰਨੇ ਆ।
ਕੀ ਗੈਸ ਪਤਾ ਲੱਗੀ ਜੀ ਕਿਸ ਚੀਜ਼ ਦੀ ਗੈਸ ਲੀਕਿੰਗ ਹੋਈ?
ਗੈਸ ਹਜੇ ਤੱਕ ਪਤਾ ਨਹੀਂ ਲੱਗੀ, ਟੀਮਾਂ ਪਹੁੰਚਣ ਲੱਗੀਆਂ ਤੇ ਉਹ ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ ਗਈਆਂ, ਹੁਣੇ ਉਹ ਪਹੁੰਚਣ ਲੱਗੀਆਂ, ਉਹ ਪੂਰਾ ਐਨਾਲਿਸਿਸ ਕਰਨਗੀਆਂ ਇਹ ਗੈਸ ਕਿਹੜੀ ਸੀ, ਇਹ ਹੋਇਆ ਕਿੱਦਾਂ, ਉਸ ਤੋਂ ਬਾਅਦ ਕਰਾਂਗੇ।
ਐਨਡੀਆਰਐਫ ਦੀ ਟੀਮ ਵੀ ਬੁਲਾਈ? ਕਹਿੰਦੇ ਪੁਲਿਸ ਕਰਮੀ ਵੀ ਕੋਈ ਬੇਹੋਸ਼ ਹੋਏ ਨੇ।
ਜਿਹੜੇ ਸਾਡੇ ਮੁਲਾਜ਼ਮ ਡੈੱਡ ਬੋਡੀ ਰੱਖ ਚੱਕ ਕੇ ਐਂਬੂਲੈਂਸ ਦੇ ਵਿੱਚ ਰੱਖ ਰਹੇ ਸੀਗੇ, ਉਹ ਵੀ ਬੇਹੋਸ਼ ਹੋਏ ਆ।
ਤੇ ਠੀਕ ਹੈ, ਤੇ ਹਾਲ ਫਿਲਹਾਲ ਏਰੀਆ ਨੂੰ ਸੀਲ ਕਰ ਦਿੱਤਾ ਗਿਆ ਵਾ।
ਬਿਲਕੁਲ ਸੀਲ ਕਰ ਦਿੱਤਾ ਗਿਆ ਜੀ।
ਠੀਕ ਹੈ, ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ, ਆਸ-ਪਾਸ ਦੇ ਲੋਕਾਂ ਨੂੰ
ਮੈਂ ਆਸ-ਪਾਸ ਦੇ ਲੋਕਾਂ ਨੂੰ ਕਹਿ ਰਹੀ ਹਾਂ ਕਿ ਸਾਨੂੰ ਪੂਰਾ ਸਹਿਯੋਗ ਦਿਓ ਔਰ ਜਿੱਥੇ ਜਿੱਥੇ ਇਹ ਘਟਨਾ ਹੋਈ ਹੈ, ਜਿੱਥੋਂ ਜਿੱਥੋਂ ਏਰੀਆ ਅਸੀਂ ਸੀਲ ਕੀਤਾ, ਉਹਦੇ ਆਲੇ ਦੁਆਲੇ ਪਲੀਜ਼ ਦੂਰੀ ਬਣਾ ਕੇ ਰੱਖੋ।
ਇੱਥੇ ਨਾ ਆਉਣ?
ਮੈਂ ਜਸਪਾਲ ਸਿੰਘ ਗਿਆਸਪੁਰਾ ਜੀ, ਆਪੋਜੀਸ਼ਨ ਲੀਡਰ, ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ। ਇਹ ਸਾਡਾ ਗਿਆਸਪੁਰ ਦਾ ਇਲਾਕਾ ਜੀ, ਪਿੰਡ ਦਾ। ਇਹ 33 ਫੁੱਟਾ ਰੋਡ ਇਹਨੂੰ ਕਿਹਾ ਜਾਂਦਾ ਜੀ।
ਹਾਂਜੀ ਸਰ, ਇਹ ਕੀ ਹੋਇਆ ਥੋੜਾ ਦੱਸ ਦਿਓ ਕਿ ਕਿਹੜੀ ਗੈਸ ਹੈਗੀ ਹੈ ਕੁਛ?
ਇਹ ਜੀ ਗੈਸ ਇੱਥੇ ਇੱਕ ਦੁੱਧ ਵੇਚਣ ਵਾਲੇ ਨੇ ਜੀ, ਗੈਸ ਦੇ ਵਿੱਚ ਗੋਇਲ ਕੋਲਡ ਡਰਿੰਕਸ ਵਾਲੇ, ਉਹਨਾਂ ਦੇ ਵਿੱਚ ਵੱਡੇ ਵੱਡੇ ਉਹਨਾਂ ਕੋਲ ਫ੍ਰਿਜਰਸ ਨੇ। ਉਹਨਾਂ ਦੇ ਪਰਿਵਾਰ ਦੇ ਹੀ ਕੁਝ ਮੈਂਬਰਸ ਦਾ ਹਾਦਸਾ ਹੋਇਆ, ਉਹਨਾਂ ਦੀ ਡੈਥ ਹੋਈ ਹੋਈ ਆ ਤੇ ਮੈਨੂੰ ਲੱਗਿਆ ਵੀ ਉਹਨਾਂ ਦੀ ਗੈਸ ਦੀ ਲੀਕ ਨਾਲ ਸਾਰੀ ਪ੍ਰੋਬਲਮ ਆਈ ਹੈ। ਉੱਥੇ ਹੀ ਜ਼ਿਆਦਾ ਗੈਸ ਹੈ, ਉੱਥੇ ਖੜਨਾ ਵੀ ਮੁਸ਼ਕਲ ਹੈ, ਖੜਨਾ ਰਿਸਕੀ ਹੈ। ਮੈਂ ਬਲਕਿ ਮੈਂ ਤੇ ਐਮਐਲਏ ਸਾਹਿਬ ਵੀ ਪਿੱਛੇ ਖੜੇ ਹਾਂ। ਬਹੁਤ ਔਖਾ।
ਸਰ, ਕਿੰਨੀ ਕੁ ਡੈਥ ਆਂਦਾ?
10 ਤੋਂ 12 ਲੋਕਾਂ ਦੀ ਡੈਥ ਤੇ ਬਹੁਤ ਚੁੱਕਾ ਜੀ।